ਹੈਲੋ, ਆ ਜਾ ਬਾਈ, ਲਾਈਵ ਵਾਲੇ ਡਿਸੀਜਨ ਲਿਆਗਾ। ਆਪ ਸਭ ਨੂੰ ਪਤਾ ਹੀ ਹੈ ਜੀ, ਪ੍ਰਤਾਪ ਕੜਿਆਣੇ ਦੇ ਸੱਟ ਲੱਗੀ ਤੇ ਦੀਪ ਦਬੁਰਜੀ ਵਾਲਾ ਦੱਸ ਕੇ ਗਿਆ ਵੀ ਉਹ ਹਾਲੇ ਤੱਕ ਖਿਡਾਰੀ ਬੋਲਿਆ ਨਹੀਂਗਾ। ਜਦੋਂ ਇਸ ਗੱਲ ਦਾ ਕਮੇਟੀ ਨੂੰ ਪਤਾ ਲੱਗਿਆ, ਸਾਰੇ ਖਿਡਾਰੀਆਂ ਨੇ, ਸਾਰੀ ਸੰਗਤ ਨੇ ਦੁੱਖ ਮਨਾਇਆ ਵੀ ਇਦਾਂ ਹੋਣਾ ਨਹੀਂ ਸੀ ਚਾਹੀਦਾ। ਪਹਿਲਾਂ ਤੇ ਅਰਦਾਸ ਜਿਹੜੇ ਸੁਣ ਰਹੇ ਆ ਉਹ ਜ਼ਰੂਰ ਕਰਿਓ, ਵਾਹਿਗੁਰੂ ਮਿਹਰ ਕਰੇ ਉਸ ਪਰਿਵਾਰ ਤੇ, ਜਲਦੀ ਠੀਕ ਹੋ ਜਾਵੇ। ਬੂਟਾ ਛਾਪਾ ਬਾਈ ਸਾਡੀ ਖੇਡ ਕਬੱਡੀ ਦਾ ਜਿਹੜਾ ਲੰਮੇ ਸਮੇਂ ਤੋਂ ਮੇਲਾ ਕਰਵਾ ਰਿਹਾ, ਜਦੋਂ ਬਾਈ ਨੂੰ ਪਤਾ ਲੱਗਿਆ ਤੇ ਬਾਈ ਨੇ ਸਾਰੇ NRI promoter ਜਿਨ੍ਹਾਂ ਨੇ ਪ੍ਰਾਈਜ਼ ਦੇਣਾ ਉਹਨਾਂ ਨੂੰ ਬੁਲਾਇਆ ਵੀ ਯਾਰ ਗੱਲ ਆ ਹੋ ਗਈ। ਸਵਰਨਾ ਬਾਈ ਖੜਾ ਇੱਧਰ, ਸਾਡੇ ਇੰਗਲੈਂਡ ਵਾਲੇ, ਕੈਨੇਡਾ ਵਾਲੇ ਰਿੱਕੀ ਗਿੱਲ ਹੁਣੀ ਖੜੇ ਨੇ, ਸਾਰੇ ਸਤਿਕਾਰਯੋਗ। ਫਿਰ 8 ਟੀਮਾਂ ਜਿਹੜੀਆਂ ਰਹਿ ਗਈਆਂ ਆ ਖੜੇ। ਇੱਕ ਵਾਰੀ ਬੂਟੇ ਬਾਈ ਆਪਾਂ ਨਾਂ ਜ਼ਰੂਰ ਭੁੱਲ ਗਏ ਯਾਰ ਟੀਮਾਂ ਦੇ। ਘਲੋਟੀ, ਹਮੀਦੀ, ਆਨੰਦਪੁਰ, ਬਨੂੜ, ਮਲਕ ਤੇ ਘਲੋਟੀ ਦੀਆਂ ਦੋ ਸੀ, ਭੈਣੀ ਸਾਹਿਬ ਤੇ ਦਿਉਰਾ। ਪਹਿਲਾਂ ਤਾਂ ਇਹਨਾਂ ਦਾ ਧੰਨਵਾਦ ਕਰਦੇ ਆ, ਪਲੇਅਰਾਂ ਨੇ ਹੱਥ ਜੋੜ ਤੇ ਕਹਿੰਦੇ ਜੀ ਜਿਵੇਂ ਤੁਸੀਂ ਫੈਸਲਾ ਕਰ ਦੋਗੇ ਅਸੀਂ ਉਸ ਪਰਿਵਾਰ ਦੇ ਨਾਲ, ਉਸ ਖਿਡਾਰੀ ਦੇ ਨਾਲ, ਬੂਟਾ ਛਾਪਾ ਜੀ ਤੁਹਾਡੇ ਨਾਲ ਆ। ਪਹਿਲਾਂ ਤਾਂ ਇਹਨਾਂ ਦਾ ਧੰਨਵਾਦ। ਅੱਠੇ ਟੀਮਾਂ ਕਹਿੰਦੀਆਂ ਸਹਿਮਤ ਆ। ਫੈਸਲਾ ਇਹ ਲਿਆ ਗਿਆ ਵੀ 1.5 ਲੱਖ ਸੀਗਾ ਵੀਰੇ ਵੈਸਟਾਂ ਨੂੰ 75-75 ਹਜ਼ਾਰ, ਸਵਰਨਾ ਬਾਈ ਦੇ ਧਾਮੀ ਬਾਈ ਦੀ ਤਰਫੋਂ 1.5 ਲੱਖ ਹੀ ਬਣ ਗਿਆ, ਪਲੱਸ ਕਰਕੇ 75-75 ਹਜ਼ਾਰ, ਤੇ 2.5 ਲੱਖ ਜਿਹੜਾ ਪ੍ਰਾਈਜ਼ ਆ, 1.5 ਲੱਖ ਤੇ 1 ਲੱਖ ਰਿੱਕੀ ਤੇ ਬਿੱਲਾ ਯੂਕੇ ਵੱਲੋਂ ਸੀਗਾ, ਉਹ 2.5 ਬਣ ਗਿਆ, 1.5 ਲੱਖ ਤੇ ਲੱਖ 2.5, ਤੇ 1.5 ਲੱਖ ਸੀ ਇਨਾਮ 4, ਤੇ ਜਿਹੜਾ 1.5 ਲੱਖ ਬੈਸਟਾਂ ਵਾਲਾ ਸੀਗਾ ਬਾਈ ਉਹਨਾਂ ਦਾ, ਇਹ ਕਹਿੰਦੇ ਵੀ ਆਪਾਂ 8 ਟੀਮਾਂ ਦੇ ਵਿੱਚ 1.5 ਲੱਖ ਵੰਡ ਦਈਏ। ਸਾਰੇ ਕਹਿੰਦੇ ਸਾਨੂੰ ਬਾਈ ਸਵੀਕਾਰ ਆ, ਤੇ 2.5 ਲੱਖ ਆਪਾਂ ਪ੍ਰਤਾਪ ਕੜਿਆਣੇ ਵੱਲੋਂ। ਠੀਕ ਆ ਬਾਈ, ਛਾਪੇ ਦੀ ਟੀਮ ਜਿਹੜੀ ਵੀ ਜਿੱਤ ਗਈ ਉਹ ਤਾਂ ਮੇਲਾ ਹੀ ਕੈਂਸਲ ਹੋ ਗਿਆ ਯਾਰ। ਛਾਪਾ ਜਿੱਤ, ਚਲੋ ਜਿਹੜੀ ਵੀ ਜਿੱਤ ਗਈ ਵੀਰੇ, ਬਹੁਤ ਬਹੁਤ ਧੰਨਵਾਦ। ਜਿਹੜੀ ਵੀ ਜਿੱਤ ਗਈ ਸਾਰੇ ਪਲੇਅਰ ਨਾਲ ਆ। ਜਿਹੜਾ ਬਾਈ ਬੂਟੇ ਬਾਈ 2.5 ਲੱਖ ਰੁਪਿਆ, ਲੱਖ ਰੁਪਿਆ ਤੇ 1.5 ਲੱਖ ਪ੍ਰਾਈਜ਼ ਸੀ 2.5, ਉਹ ਪ੍ਰਤਾਪ ਕੜਿਆਣੇ ਦੇ ਪਰਿਵਾਰ ਤੱਕ ਕੱਲ ਨੂੰ ਪਹੁੰਚ, ਕੱਲ ਜਾਂ ਪਰਸੋਂ ਪਹੁੰਚ ਜਾਣਾਗਾ। ਹਾਂ, 2 ਦਿਨਾਂ ਦੇ ਵਿੱਚ ਵਿੱਚ। ਤੇ ਜਿਹੜਾ 75-75 ਹਜ਼ਾਰ ਬਾਈ ਸਵਰਨੇ ਧਾਮੀ ਉਹਨਾਂ ਦੀ ਤਰਫੋਂ ਸੀਗਾ, ਉਹ ਆਪਾਂ 8 ਟੀਮਾਂ ਦੇ ਵਿੱਚ ਵੰਡ ਦੇਣਾਗਾ। ਤੇ ਜਿਹੜੇ ਵੀ ਵੀਰ ਦੇਖ ਰਹੇ ਆ, ਅਰਦਾਸ ਜ਼ਰੂਰ ਕਰਿਓ, ਉਹ ਖਿਡਾਰੀ ਜਲਦੀ ਤੰਦਰੁਸਤ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ ਨੂੰ ਬੇਨਤੀ ਹੈ ਵੀ ਅਰਦਾਸ ਜ਼ਰੂਰ ਕਰਿਓ। ਹੁਣੇ ਪ੍ਰਤਾਪ ਦੇ ਸਾਥੀ ਖਿਡਾਰੀਆਂ ਨਾਲ ਗੱਲ ਹੋਈ ਹੈ ਬਾਈ, ਉਹ ਥੋੜਾ ਹੋਸ਼ ਦੇ ਵਿੱਚ ਹੈ, ਅੱਖਾਂ ਖੋਲ ਰਿਹਾ, ਉਹਨੂੰ ਅਰੋੜਾ ਹਸਪੀਟਲ ਲੈ ਕੇ ਚੱਲੇ ਆ, ਉਹਦੇ ਤੋਂ ਬੋਲਿਆ ਨਹੀਂ ਜਾ ਰਿਹਾ, ਉਹ ਕਹਿੰਦਾ ਮੇਰੇ ਦਰਦ ਹੋ ਰਿਹਾ। ਉਦਾਂ ਵੈਸੇ ਗੱਲ ਹੋ ਗਈ ਹੈ। ਉਹਨੇ ਟੂਰਨਾਮੈਂਟ ਕਮੇਟੀ ਦਾ ਵੀ ਧੰਨਵਾਦ ਕੀਤਾ, ਉਹਨੇ ਇਹ ਵੀ ਆਖਿਆ ਵੀ ਕੋਈ ਵੀਰ ਭਰਾ ਜਿਹੜੇ ਉਹਨੂੰ ਪਿਆਰ ਕਰਨ ਵਾਲੇ ਆ, ਡੋਲਿਓ ਨਾ, ਉਹ ਜਲਦੀ ਸਿਹਤਯਾਬ ਹੋ ਕੇ ਗਰਾਊਂਡ ਦੇ ਵਿੱਚ ਆਵੇਗਾ। ਉਹਨੇ ਇੰਨੀ ਗੱਲ ਆਖ ਕੇ ਫੋਨ ਕੱਟ ਦਿੱਤਾ। ਉਹ ਕਹਿੰਦਾ ਮੇਰੇ ਤੋਂ ਬੋਲਿਆ ਨਹੀਂ ਜਾ ਰਿਹਾ। ਇਹ ਸਾਥੀ ਖਿਡਾਰੀਆਂ ਨੇ ਸੁਨੇਹਾ ਦੇ ਦਿੱਤਾ। ਉਹਨਾਂ ਨੇ ਬੂਟੇ ਬਾਈ ਦਾ, ਸਾਰੇ ਪਲੇਅਰਾਂ ਦਾ, ਸਾਰੇ ਪ੍ਰਮੋਟਰਾਂ ਦਾ ਧੰਨਵਾਦ ਕੀਤਾ ਜਿਹੜੇ ਉਹਨਾਂ ਦੇ ਨਾਲ ਖੜੇ ਆ ਇਸ ਘੜੀ ਦੇ ਵਿੱਚ।
10,000 ਰੁਪਇਆ ਬਾਈ ਸ਼ੰਭੂ ਗਰੇਵਾਲ ਜੀ ਕੈਨੇਡਾ ਤੋਂ, ਉਹਨਾਂ ਵੱਲੋਂ ਪ੍ਰਤਾਪ ਦੇ ਲਈ ਪੁੱਜਦਾ। ਇਹ ਬਾਈ ਬੂਟੇ ਛਾਪੇ ਦੀਆਂ ਕੋਲੇ ਪੁੱਜਦਾ ਹੋ ਜਾਵੇਗਾ, ਉਹਨਾਂ ਦੇ ਪਰਿਵਾਰ ਤੱਕ ਪੁੱਜਦਾ ਕਰ ਦਿਆਂਗੇ। ਬਾਈ ਰਿੱਕੀ ਹੁਣਾਂ ਦਾ 2,60,000 ਰੁਪਇਆ ਇਹ ਕੱਲ ਜਾਂ ਪਰਸੋਂ ਤੱਕ ਯੰਗ ਸਪੋਰਟਸ ਕਲੱਬ ਦੇ ਸਾਰੇ ਨੁਮਾਇੰਦੇ ਜਾ ਕੇ ਨਾਲੇ ਪਤਾ ਲੈ ਕੇ ਆਉਣਗੇ, ਨਾਲੇ ਉਹਦੇ ਪਰਿਵਾਰ ਨੂੰ ਇਹ ਨਗਦ ਰਾਸ਼ੀ ਜਿਹੜੀ ਉਹ ਪੁੱਜਦੀ ਕਰ ਦਿੱਤੀ ਜਾਵੇਗੀ। ਮੈਂ ਬਾਈ ਬਿੱਲੇ ਧਾਲੀਵਾਲ ਦਾ, ਰਿੱਕੀ ਗਿੱਲ ਦਾ, ਬਾਈ ਸਰਨੇ ਰੌਕੇ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਉਸ ਤੋਂ ਵੱਡਾ ਧੰਨਵਾਦ ਇਹਨਾਂ ਕਬੱਡੀ ਦੇ ਖਿਡਾਰੀਆਂ ਦਾ ਜਿਹੜੇ ਇੰਨੀ ਗੱਲ ਵਿੱਚ ਐਗਰੀ ਹੋ ਗਿਆ ਵੀ ਸਾਨੂੰ 1.5 ਲੱਖ ਜਿਹੜਾ ਸਾਡਾ ਖਰਚਾ ਬਣਦਾ ਉਹ ਪੂਰਾ ਕਰ ਦਿਓ। ਇੰਨੀ ਕੁ ਬੇਨਤੀ ਕਬੂਲ ਕਰਿਓ, ਸਾਰੀ ਸੰਗਤ ਅਰਦਾਸ ਜ਼ਰੂਰ ਕਰਿਓ ਪ੍ਰਤਾਪ ਦੇ ਲਈ। ਨਿੱਕਾ ਗਰੇਵਾਲ ਵੀਰ ਆ ਜਾਵੇ, ਨਿੱਕਾ ਗਰੇਵਾਲ।